ਕੀ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਹੈ, ਮਾਰਨਿੰਗ 10 ਵੱਜ ਗਏ ਨੇ। ਨਹੀਂ, 10:30 ਹੋ ਗਏ, ਮਾਰਨਿੰਗ ਹੀ ਹੈ, 12 ਵਜੇ ਤੱਕ ਮਾਰਨਿੰਗ ਹੈ, 12 ਵਜੇ ਤੋਂ ਬਾਅਦ ਅੱਗੋਂ ਆਫਟਰਨੂਨ ਹੋ ਜਾਣਾ।
ਮਾਰਨਿੰਗ ਹੀ ਹੈ।
ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਅੱਜ ਆਪਾਂ ਨੇ ਜਾਣਾ ਸੀ ਸਵੇਰੇ ਬਾਜ਼ਾਰ, ਉਹ ਵੀ ਕੈਂਸਲ ਹੋ ਗਿਆ ਕਿਉਂਕਿ ਇੱਧਰ ਸਵੇਰ ਦੀ ਮੀਟਿੰਗ ਚੱਲਦੀ ਪਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਅਸੀਂ ਘਰੇ ਹੀ ਆ, ਬਸ ਜਾਣ ਦੀ ਤਿਆਰੀ ਹੋ ਰਹੀ ਹੈ ਤੇ ਥੋੜੇ ਟਾਈਮ ਤੱਕ ਅਸੀਂ ਨਿਕਲਾਂਗੇ।
ਦਫ਼ਤਰ ਨੂੰ ਨਿਕਲਣਾ, ਮੇਰੇ ਨਾਲ ਨਹੀਂ ਜਾਣਾ, ਮੈਂ ਸਕੂਟਰੀ ਤੇ ਜਾਣਾ। ਸਕੂਟਰੀ ਤੇ ਜਾ ਜਾ ਕੇ ਨਾ ਮੇਰਾ ਲੱਕ ਹਿੱਲ ਗਿਆ। ਜੇ ਮੇਰਾ ਲੱਕ ਹਿੱਲ ਗਿਆ, ਗੱਡੀ ਸਿੱਖ ਲਵਾਂ।
ਤੁਸੀਂ ਤੁਸੀਂ ਗੱਡੀ ਗੱਡੀ ਸਿੱਖ ਲਓ, ਮੈਂ ਤਾਂ ਕਹਿੰਦਾ ਯਾਰ।
ਗੱਡੀ ਨਾ ਵੱਡੀ ਬੜੀ ਬਾਜ਼ਾਰ 'ਚ ਨਹੀਂ ਵੜਦੀ। ਮੈਂ ਕਿਹਾ ਛੋਟੀ ਗੱਡੀ ਲੈ ਦਿਓ ਮੈਨੂੰ ਕਿ ਜਿਹੜੀ ਮਤਲਬ ਬਾਜ਼ਾਰ ਬਜ਼ੂਰ 'ਚ ਕਿਤੇ ਵੜ ਲਈਏ, ਪੁਰਾਣੀ ਲੈ ਦਿਓ।
ਮਿਨੀ ਕੂਪਰ ਲੈ ਦੋ।
ਹੈਂ, 20-25 ਹਜ਼ਾਰ ਦੀ ਮਰੂਤੀ ਦਾ ਲੈ ਲਈਏ।
ਮਿਨੀ ਕੂਪਰ ਲੈ ਦੇ ਵੇ, ਵਿੱਚ ਬੈਠ ਕੇ ਮੈਂ ਮਾਰੂ ਗੇੜੀਆਂ। 20-25 ਹਜ਼ਾਰ ਦੀ ਕਿੰਨੇ ਦੇਣੀ ਤੁਹਾਨੂੰ?
20-25 ਦੀ ਨਾ ਕਿਤੇ।
25,000 ਦੀ ਮਰੂਤੀ ਮਿਲ ਜਾਂਦੀ ਹੈ।
ਪੱਕਾ
ਹਾਂ, ਪਿੰਡਾਂ ਪੁੰਡਾਂ ਵਿੱਚ ਦੀ ਜਾਵੇ ਤੇ ਪਹੁੰਚ ਜਾਵੇ ਉੱਥੇ ਚਾਰ।
ਲੈ ਦਿਓ ਫਿਰ। ਚਲੋ ਜੀ, ਦੱਸਿਓ ਕਮੈਂਟ ਕਰਕੇ, ਜੇ 20-25 ਹਜ਼ਾਰ ਦੀ ਮਰੂਤੀ ਹੈਗੀ ਤੇ ਸਾਨੂੰ ਜ਼ਰੂਰ ਦੱਸਿਓ, ਅਸੀਂ ਲੈਣੀ ਹੈ ਕਿਉਂਕਿ ਬਹੁਤ ਔਖਾ ਆ। ਵੱਡੀ ਗੱਡੀ ਬਾਜ਼ਾਰ 'ਚ ਨਹੀਂ ਵੜਦੀ ਤੇ ਸਾਰੇ ਕੰਮ ਰਹਿ ਜਾਂਦੇ ਨੇ, ਤੇ ਸਕੂਟਰੀ ਤੇ ਬੜਾ ਔਖਾ ਹੁੰਦਾ ਜਦੋਂ ਸਮਾਨ ਆਪਾਂ ਨੇ, ਜਿਵੇਂ ਦੁਪੱਟੇ ਇਕੱਠੇ ਹੋ ਜਾਂਦੇ ਆਪਣੇ, ਲੈ ਕੇ ਆਉਣੇ।
ਉਹ ਵੀ ਤਾਂ ਸਿੱਖਣੀ ਪੈਣੀ ਹੈ।
ਉਹਦੇ ਤੇ ਬਾਹਲੇ ਗੇਅਰ ਨਹੀਂ ਹੁੰਦੇ।
ਲੈ।
ਨਹੀਂ
ਗੇਅਰ ਤਾਂ ਗੇਅਰ ਹੀ ਹੁੰਦੇ ਨੇ।
ਗੇਅਰ ਤਾਂ ਕੀ?
ਨਹੀਂ, ਦੋ ਤਿੰਨ ਹੀ ਹੁੰਦੇ ਨੇ, ਫਿਰ ਤਿੰਨ ਹੁੰਦੇ ਨੇ।
ਚਾਰ।
ਚਾਰ ਹੁੰਦੇ ਨੇ ਉਹਦੇ।
ਹਾਏ ਹਾਏ, ਉਹਦੇ ਵੀ ਚਾਰ, ਤੇ ਇਹਦੇ ਕਿੰਨੇ ਨੇ ਆਪਣੀ ਦੇ? ਪੰਜ।
ਪੰਜ।
ਉਹ ਗੇਅਰਾਂ ਦਾ ਚੱਕਰ ਨਹੀਂ ਹੁੰਦਾ।
ਮੈਨੂੰ ਨਾ ਸਭ ਤੋਂ ਔਖਾ ਕੰਮ ਜਿਹੜੇ ਗੇਅਰ ਨੇ ਨਾ, ਉਹ ਸਾਰਿਆਂ ਤੋਂ ਔਖਾ ਕੰਮ ਲੱਗਦਾ, ਹੋਰ ਕੁਛ ਨਹੀਂ। ਗੱਡੀ ਮੈਂ
ਕੋਈ ਨੀ ਔਖਾ ਹੈਗਾ, ਮੈਂ ਇੱਕ ਵਾਰੀ ਪਹਿਲਾਂ ਗੇਅਰ ਪਾਉਣਾ ਸਿੱਖ ਗਈ ਨਾ, ਦੂਜੇ ਤੀਜੇ ਆਪੇ ਪਈ ਜਾਣਗੇ।
ਤੂੰ ਹੀ ਸਿੱਖ ਲੋ ਦਮ, ਤੂੰ ਸਿੱਖ ਲੈ।
ਬੋਰਡ ਤੋਂ ਰਹਿਣ ਦੋ, ਫਿਰ ਸਿੱਖੂੰਗੀ।
ਬੋਰਡ ਧੋ ਲੈਂਦਾ ਫਿਰ ਸਿੱਖੂੰਗੀ, ਸੁਣ ਰਹੇ ਹੋ? ਤੇ ਆਪਾਂ ਨਹਾ ਧੋ ਲਏ ਆ ਜੀ, ਨਹਾ ਲਏ, ਬਸ ਕੰਮਕਾਰ ਹਜੇ ਸਾਡਾ ਪਿਆ ਪਿੱਛੇ। ਬਿਸਤਰੇ ਵੀ ਤੁਹਾਨੂੰ ਦਿਖਦੇ ਹੋਣੇ ਮੇਰੇ ਵਲੌਗ 'ਚ, ਤੇ ਕੋਈ ਗੱਲ ਨਹੀਂ, ਬਿਸਤਰੇ ਘਰਾਂ 'ਚ ਬਿਸਤਰੇ ਹੀ ਹੁੰਦੇ ਨੇ, ਫਿਰ ਕੀ ਹੋ ਗਿਆ।
ਬਿਸਤਰੇ ਫੋਲਡ ਕਰਕੇ ਰੱਖੇ ਹੋਏ ਨੇ ਮੈਂ ਇੱਧਰ।
ਫੋਲਡ ਕਰਕੇ ਰੱਖੇ, ਬਸ ਉਹ ਸੈਟਿੰਗ ਕਰਨੀ ਹੈ। ਪਹਿਲਾਂ ਮੈਂ ਬਾਜ਼ਾਰ ਜਾਵਾਂ, ਅੱਜ ਦੁਪੱਟੇ ਡਾਈ ਕਰਵਾਉਣੇ ਨੇ ਤੇ ਕੁਛ ਆਪਾਂ ਨੇ ਟਾਫਟੇ ਡਾਈ ਕਰਵਾਉਣੇ ਨੇ, ਕੁਛ ਆਪਾਂ ਮਾਸਟਰ ਕੋਲੋਂ ਕੱਪੜੇ ਚੱਕ ਕੇ ਲਿਆਉਣੇ ਨੇ, ਜਿਨ੍ਹਾਂ ਦਾ ਸਵੇਰੇ ਭੈਣ ਸਾਡੀ ਦਾ ਆਸਟ੍ਰੇਲੀਆ ਵਾਲੀ ਦਾ ਕੋਰੀਅਰ ਕਰਵਾਉਣਾ, ਉਹਨਾਂ ਦੀ ਵੀਡੀਓ ਸ਼ੂਟ ਕਰਨੀ ਹੈ ਤੇ ਕਾਫੀ ਕੰਮ ਪਏ ਨੇ, ਬਹੁਤ ਕੰਮ ਪਏ ਨੇ।
ਕੰਮ ਹੀ ਕੰਮ ਹੈ ਸਾਡੇ ਕੋਲ।
ਤੇ ਕੰਮ ਵਧੀਆ, ਕਰਮਾਂ ਵਾਲਿਆਂ ਨੂੰ ਮਿਲਦਾ ਕੰਮ, ਕਿਹੜਾ ਮਾੜੀ ਮੋਟੀ ਗੱਲ ਹੈ। ਆਹ ਸੂਟਾਂ ਦੀ ਮੈਂ ਵੀਡੀਓ ਪਾਈ ਸੀ ਆਪਣੇ ਪੰਜਾਬੀ ਪਹਿਰਾਵੇ ਚੈਨਲ ਤੇ, ਉਹਨੂੰ ਜਰੂਰ ਸਬਸਕ੍ਰਾਈਬ ਕਰਿਓ, ਆਪਣਾ YouTube channel Punjabi ਪਹਿਰਾਵਾ। ਤੇ ਮੈਂ ਉਂਗਲ ਨਾਲ ਗੱਲ ਕਰਨੀ ਤੇ Instagram page ਆਪਣਾ, ਉਹ ਵੀ ਫੋਲੋ ਕਰਿਓ। ਆਹ ਸੂਟਾਂ ਦੀ ਵੀਡੀਓ ਪਾਈ ਸੀ ਪਿਓਰ ਜਾਰਜਟ ਦੇ, ਪਿਓਰ ਜਾਰਜਟ ਦੇ ਨਹੀਂ ਸੱਚ, ਜਾਰਜਟ ਦੇ ਸੂਟਾਂ ਦੀ, ਠੀਕ ਹੈ। ਪ੍ਰਾਈਸ ਹੈਗਾ ਜੀ ਇਹਨਾਂ ਦਾ 1050 ਤੇ ਆਪਣੇ ਕੋਲ ਸਟਾਕ ਆ ਚੁੱਕਿਆ, ਮੈਂ ਵੀਡੀਓ ਪਾ ਚੁੱਕੀ ਹਾਂ। ਜਿਹੜੀ ਮੇਰੀ ਭੈਣ ਨੂੰ ਚਾਹੀਦੀ ਹੈ, ਫਟਾਫਟ ਆਪਣਾ ਆਰਡਰ ਲੈ ਲਓ, ਠੀਕ ਹੈ ਜੀ। ਆਰਡਰ ਦੇ ਦਿਓ ਆਪਣਾ, ਮੇਰਾ ਦਿਮਾਗ ਇਹੋ ਜਿਹਾ ਹੀ ਹੋਇਆ ਪਿਆ, ਠੀਕ ਹੈ। ਬਾਕੀ ਜੇ ਸਾਰੀ ਵੀਡੀਓ ਤੁਸੀਂ ਜਾ ਕੇ ਪੰਜਾਬੀ ਪਹਿਰਾਵੇ ਤੇ ਸ਼ਾਰਟ ਵੀਡੀਓ ਪਾਈ, ਉੱਥੇ ਚੈੱਕ ਕਰ ਲਿਓ, ਠੀਕ ਹੈ। ਕੁਝ ਤੁਹਾਨੂੰ ਮੈਂ ਹੋਰ ਦਿਖਾ ਦਿੰਦੀ ਹਾਂ, ਉਹ ਵੀ ਮੈਂ ਦਿਖਾਉਂ।
ਮੈਂ ਤਾਂ ਯਾਰ ਜਾ ਰਿਹਾ ਆਫਿਸ ਯਾਰ, ਠੀਕ ਹੈ।
ਜਾਓ ਜਾਓ।
ਜਿਹੜੇ ਵਰਕ ਹੋ ਕੇ ਆਏ ਉਹ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ, ਠੀਕ ਹੈ। ਜਿਹੜੇ ਭੈਣ ਤੁਹਾਡੇ ਦੇ ਜਾਣੇ ਨੇ ਸੂਟ ਸਟਿਚ ਹੋ ਕੇ, ਉਹ ਦਿਖਾਵਾਂਗੇ। ਬਾਕੀ ਇੱਕ ਪੀਸ ਆਪਣੇ ਕੋਲ ਆ ਪਿਆ ਜੀ ਕਾਟਨ ਦਾ ਮੈਚਿੰਗ, ਜਿਹੜਾ ਅਮਨ ਨੇ ਕੋਟ ਸੈੱਟ ਪਾਇਆ ਸੀ ਉਹਦੇ ਨਾਲ ਦਾ। ਇਹ ਕਿਸੇ ਭੈਣ ਨੇ ਹੋਲਡ ਕਰਵਾ ਕੇ ਤੇ ਬਾਅਦ ਚ ਲਿਆ ਨਹੀਂ ਹੈਗਾ। ਐਵੇਂ ਨਾ ਕਰਿਆ ਕਰੋ ਪਲੀਜ਼, ਅਸੀਂ ਨਾ ਤੁਹਾਡੇ ਵਿਸ਼ਵਾਸ ਕਰਕੇ ਨਾ ਪੇਮੈਂਟ ਤੋਂ ਬਿਨਾਂ ਹੋਲਡ ਕਰ ਲੈਂਦੇ ਆ, ਤੇ ਪਲੀਜ਼ ਸੂਟ ਆਪਣਾ ਬਾਏ ਕਰ ਲਿਆ ਕਰੋ। ਤੇ ਇਹ ਸੂਟ ਆਪਣੇ ਕੋਲ ਪਿਆ, ਜਿਸ ਵੀ ਭੈਣ ਨੂੰ ਚਾਹੀਦਾ ਹੋਰ ਤੇ ਲੈ ਲਿਓ ਜੀ, ਠੀਕ ਹੈ ਜੀ।
ਇੰਨਾ ਘੈਂਟ ਆ ਯਾਰ ਇਹ।
ਇਹਦਾ ਪ੍ਰਾਈਸ ਮੈਂ ਮੈਂਸ਼ਨ ਕੀਤਾ ਹੋਇਆ ਸੀ ਪਿੱਛੇ ਵੀਡੀਓ ਨਾ, ਵੀਡੀਓ ਨਹੀਂ ਪਾਈ, ਸਟੇਟਸ ਤੇ ਹੀ। ਤੇ ਇਹ ਸੂਟ ਇੱਕ ਹੈ ਆਪਣੇ ਕੋਲ, ਜੇ ਕਿਸੇ ਮੇਰੀ ਭੈਣ ਨੇ ਬਾਏ ਕਰਨਾ ਤਾਂ ਬਾਏ ਕਰ ਸਕਦਾ, ਠੀਕ ਹੈ। ਤੇ ਇੱਕ ਆਪਣੇ ਕੋਲ ਬਲੂ ਕਲਰ ਦਾ ਪਿਆ, ਜਾਰਜਟ ਦਾ ਫੈਬਰਿਕ ਜਿਹੜਾ ਆਇਆ ਸੀ ਤੁਸੀਂ ਦੇਖਿਆ। ਅੱਛਾ, ਇਹ 'ਚ ਨਾ ਸਾਡੀਆਂ ਭੈਣਾਂ ਬੜੀਆਂ ਕਨਫਿਊਜ਼ ਹੋਈਆਂ ਸੀ, ਮੈਂ ਤੁਹਾਨੂੰ ਵਲੌਗ ਦੇ ਵਿੱਚ ਦੱਸਦਾ। ਮੈਨੂੰ ਲੱਗਦਾ ਕਾਫੀ ਭੈਣਾਂ ਸਾਡੀਆਂ ਪੰਜਾਬੀ ਪਹਿਰਾਵੇ ਵੀ ਦੇਖਦੀਆਂ ਤੇ ਸਾਡੇ ਵਲੌਗ ਵੀ ਦੇਖਦੀਆਂ, ਉਹਨਾਂ ਨੂੰ ਮੈਂ ਦੱਸਦਾ। ਇਹ ਜਿਹੜਾ ਸੂਟ ਸੀ ਇਹਦਾ ਬਿਨਾਂ ਸਟਿਚਿੰਗ, ਬਿਨਾਂ ਦੁਪੱਟਾ, ਬਿਨਾਂ ਵਰਕ ਤੋਂ ਇਹਦਾ ਪ੍ਰਾਈਸ ਹੈਗਾ ਸੀ 1200 ਰੁਪਈਆ, ਠੀਕ ਹੈ। ਤੇ ਕੁਝ ਭੈਣਾਂ ਸਾਡੀਆਂ ਵਿੱਚ ਕਹਿ ਰਹੀਆਂ ਨਹੀਂ ਦੁਪੱਟੇ ਸਣੇ 1200 ਹੈ, ਵਰਕ ਸਣੇ 1200, ਕਿਵੇਂ ਦੇ ਸਕਦੇ ਹੋ ਤੁਸੀਂ ਆਪ ਹੀ ਦੇਖੋ ਹਨਾ। ਤੇ ਇਹਦਾ ਇਕੱਲੇ ਸੂਟ ਦਾ ਪ੍ਰਾਈਸ ਜਿਹੜਾ ਨਾ ਮੈਂਸ਼ਨ ਕੀਤਾ ਹੋਇਆ ਮੈਂ ਵੀਡੀਓ ਦੇ ਵਿੱਚ 1200 ਰੁਪਈਆ। ਇਹ ਆਪਣੇ ਕੋਲ ਸੂਟ ਇੱਕ ਅਵੇਲੇਬਲ ਹੈ ਤੇ ਅਜੇ ਹੋਰ ਵੀ ਹੈਗੇ ਨੇ ਆਪਣੇ ਕੋਲ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ, ਅਸੀਂ ਕਰ ਲਈਏ ਕੰਮ ਧੰਦਾ, ਕਿਉਂਕਿ ਮੈਂ ਰੋਟੀ ਖਾ ਕੇ ਫਿਰ ਜਾਣਾ ਬਾਜ਼ਾਰ। ਇੱਧਰ ਤਿਆਰੀ ਹੈ। ਟਿਫਨ ਚੱਕ ਲਿਆ ਆਪਣਾ? ਉਹ ਦਹੀਂ ਹੈ, ਦਹੀਂ ਅੱਜ ਅੱਡ ਪਾਇਆ, ਲਿਫਾਫਾ ਲਿਆਵਾਂ?
ਵਿੱਚ ਨਹੀਂ ਪੈ ਗਿਆ ਉਹ ਚ?
ਨਹੀਂ, ਉਹ ਮੈਂ ਫਿਰ ਤੁਸੀਂ ਪਤਾ ਕੀ ਕਰਦੇ ਹੋ,
ਅੱਜ ਕੱਲ੍ਹ ਪਹਿਲੀ ਜਾਣ ਸਾਰ ਮੈਨੂੰ ਦੱਸ ਦਿਆ ਕਰੋ, ਮੈਂ ਕੱਢ ਦਿੰਦਾ ਹੁੰਦਾ ਜਾਣ ਸਾਰ ਹੀ।
ਆ ਲਓ ਫੜੋ, ਆ ਲਓ ਫੜੋ। ਆ ਮੈਂ ਲਿਫਾਫਾ ਰੱਖਿਆ ਸੀ ਪਾ ਕੇ, ਅੱਡ ਹੀ ਪਾ ਲਓ ਤੁਸੀਂ। ਗੋਭੀ ਹੈ ਮੈਂ
ਦਹੀਂ ਉਬਲ ਕੇ ਫਿਰ ਘਿਓ ਬਣ ਜਾਂਦਾ।
ਘਿਓ ਬਣ ਜਾਂਦਾ ਬਾਹਰ ਫਿਰ।
ਤੂੰ ਆਖ ਕੇ ਦੇਖ ਕੰਮ ਛੱਡ ਦੇ, ਮੇਰੇ ਪਿੱਛੇ ਪੁਲਿਸ ਲੱਗੀ ਐ।
ਮੇਰੇ ਪਿੱਛੇ ਬਜਾਜ ਦੇ EMPLOYEE ਲੱਗੇ ਨੇ।
ਤੂੰ ਕਹਿੰਦੀ ਪੁੱਠੇ ਕੰਮ ਛੱਡ ਦੇ, ਮੇਰੇ ਨਾਲ ਪੁਲਿਸ
ਪੁੱਠੇ ਨਹੀਂ, ਮੈਂ ਪੁੱਠਾ ਨਹੀਂ ਕਹਿ ਰਹੀ, ਮੈਂ ਉਹ ਕਹਿ ਰਹੀ ਹਾਂ ਕਿ ਕੰਮ
ਤੇ ਮੇਰੇ ਪਿੱਛੇ ਪੁਲਿਸ ਲੱਗੀ ਐ। ਗਾਣਾ ਆਇਆ ਮਾਰਕੀਟ 'ਚ ਨਵਾਂ ਇੱਕ ਇਹ।
ਉਹ ਹੋਰ ਹੀ ਕੁਛ ਆ, ਤੁਸੀਂ ਤਾਂ ਗਾਣੇ ਦਾ ਹੋਰ ਹੀ ਕੁਛ ਬਣਾ ਛੱਡਿਆ ਜੀ। ਤੇ ਨਹੀਂ ਗਾਣਾ ਤਾਂ ਰਹਿਣ ਦੋ, ਕੰਮ ਛੱਡ ਕੇ ਪੁਲਿਸ ਲੱਗੀ ਹੈ।
ਕੰਮ ਛੱਡ ਦੇ, ਪੁਲਿਸ ਲੱਗੀ ਐ। ਆ ਵੇਰ ਇਜ਼ ਦਾ ਚਾਬੀ? ਚਾਬੀ ਚਾਬੀ।
ਚਾਬੀ ਤਾਂ ਨੀਚੇ ਲੱਗੀ ਹੁੰਦੀ ਸਕੂਟਰੀ ਦੇ।
ਚਲੋ ਐਨੀ ਓਕੇ ਜੀ, ਬਾਏ ਬਾਏ।
ਠੀਕ ਹੈ, Bye bye
ਮੈਂ
ਚਾਬੀ ਮੈਂ ਦੇਖੀ ਸੀਗੀ, ਆ ਪਈ ਹੈ।
ਬਾਬਾ। ਇਹ ਸਾਡੀ ਸਕੂਟਰੀ ਸੀ, ਪਾਪਾ ਦੀ ਸਕੂਟਰੀ।
ਹੈੱਡਫੋਨ ਕਿੱਥੇ ਆ ਬਈ?
ਤੁਸੀਂ ਲਾਇਆ ਸੀ ਪਪੀਤਾ ਨਹੀਂ ਖਾਦਾ?
ਹੈੱਡਫੋਨ ਬਿਨਾਂ ਜ਼ਿੰਦਗੀ ਨਹੀਂ ਹੈਗੀ।
ਪਪੀਤਾ ਨਹੀਂ ਖਾਦਾ, ਪਪੀਤਾ ਨਹੀਂ ਖਾਦਾ।
ਪੀਤਾ ਲੈਣ ਖਾ ਲੈਂਦੇ ਆ।
ਹੁਣ ਤੁਸੀਂ ਲੇਟ ਨਹੀਂ ਹੋ ਰਹੇ
ਖੜ ਜਾ ਇੱਕ ਮਿੰਟ
ਹੈ? ਲੈ ਪ੍ਰੈਸ ਲਾ, ਮੈਂ ਪ੍ਰੈਸ ਕਰਾਂ। ਪਾਪਾ ਨੇ ਤਾਂ ਇੱਥੇ ਪਹਿਲਾਂ ਪਾਈ ਜਾਣੀਆਂ 12 ਵਜੇ ਤੱਕ। ਮੈਂ ਪਾਪਾ ਨਾਲ ਪਹਿਲਾਂ ਤਿਆਰ ਹੋ ਜਾਣੀ ਹੈ, ਪਾਪਾ ਦੇ ਜਨਾਨੀਆਂ ਨੂੰ ਟਾਈਮ ਨਹੀਂ ਬੜਾ। ਆ ਟਿਫਨ ਭੁੱਲ ਜਾਣਾ ਪਾਪਾ ਨੇ।
ਯਾਰ, ਮੇਰੇ ਹੈੱਡਫੋਨ ਕਿੱਥੇ ਰੱਖੇ ਨੇ?
ਤੁਸੀਂ ਸਵੇਰੇ ਅੰਦਰ ਕੌਣ ਕੌਣ
ਉਹਦੇ ਬਿਨਾਂ ਗਤੀ ਨਹੀਂ ਹੈਗੀ ਸਾਡੀ ਉੱਥੇ।
ਇੱਥੇ ਡਏ ਸੀ ਗੱਲ ਕਰਨ ਸਵੇਰੇ।
ਲਓ ਜੀ, ਕੱਪੜੇ ਪ੍ਰੈਸ ਕਰੀਏ ਤੇ ਆਪਾਂ ਨਿਕਲੀਏ ਤੇ ਦਮੂ ਸਾਡਾ ਰਹੇਗਾ ਘਰੇ। ਤੇ ਕੱਲ ਵਾਲੇ ਵਲੌਗ ਦੱਸਿਆ ਤੁਹਾਨੂੰ, ਮੰਮੀ ਨੂੰ ਹਸਪੀਟਲ ਲੈ ਗਏ ਸੀ, ਕੱਲ ਘਰੇ ਲੈ ਗਏ ਸੀ, ਮੰਮੀ ਨੂੰ ਡ੍ਰਿਪ ਵਗੈਰਾ ਲੱਗੇ ਸੀ। ਤੇ ਮੰਮੀ ਇੱਥੇ ਆ ਕੇ ਸਾਡੇ ਕੋਲ ਨਾ ਕੁਝ ਜ਼ਿਆਦਾ ਹੀ ਬਿਮਾਰ ਹੋ ਜਾਂਦੇ ਨੇ, ਉਹਨਾਂ ਦਾ ਦਿਲ ਉੱਥੇ ਲੱਗਦਾ ਐਕਚੁਅਲੀ, ਪੇਕੇ ਹੀ ਲੱਗਦਾ। ਤੇ ਹੁਣ ਬਸ ਉਹ ਥੋੜੇ ਜਿਹੇ ਜਿੱਦਣ ਲੈ ਕੇ ਆਈ ਅਮਨ, ਉਹ ਥੋੜੇ ਜਿਹੇ ਬਿਮਾਰ ਜਿਹੇ ਹੋ ਗਏ ਨੇ ਤੇ ਕੱਲ ਹਸਪੀਟਲ ਐਡਮਿਟ ਕਰਵਾਇਆ ਸੀ, ਡ੍ਰਿਪ ਲੱਗੇ, ਫਿਰ ਘਰੇ ਆ ਗਏ। ਬਾਏ ਅਵਤਾਰ। ਤੇ ਘਰੇ ਲਿਆਂਦਾ ਸੀ ਰਾਤੀ। ਬਾਕੀ ਹੁਣ ਅੱਜ ਜਾਣਾ, ਜਾ ਕੇ ਦੇਖਦੇ ਹਾਂ ਕਿਵੇਂ ਦੇ ਹਾਲਾਤ ਨੇ ਮੰਮੀ ਦੇ ਤੇ ਤੁਹਾਨੂੰ ਵੀ ਮਿਲਾਵਾਂਗੇ, ਠੀਕ ਹੈ। ਵੈਸੇ ਤਾਂ ਮੰਮੀ ਨੂੰ ਨਾ ਰੋਟੀ ਦੀ ਭੁੱਖ ਭੱਖ ਨਹੀਂ ਲੱਗਦੀ, ਰੋਟੀ ਨਹੀਂ ਖਾਂਦੇ ਹੈਗੇ, ਕਹਿੰਦੇ ਰੋਟੀ ਖਾਣ ਨੂੰ ਮੇਰਾ ਜੀਅ ਨਹੀਂ ਕਰਦਾ। ਤੇ ਉਹੀ ਡਾਕਟਰ ਨਾਲ ਡਿਸਕਸ ਕੀਤਾ ਸੀ, ਡਾਕਟਰ ਕਹਿੰਦੇ ਕੋਈ ਗੱਲ ਨਹੀਂ, ਦਵਾਈ ਦਵੂਈ ਦਿੱਤੀ ਹੈ, ਡ੍ਰਿਪ ਲਾਏ ਨੇ, ਹੁਣ ਦੇਖੋ ਕੀ ਫਰਕ ਪੈਂਦਾ ਅੱਜ। ਤੇ ਅਸੀਂ ਤਾਂ ਕੱਲ ਇੱਧਰ ਆ ਗਏ ਸੀ ਤੇ ਅਮਨ ਹੋਰੀ ਪਿੰਡ ਚਲੇ ਗਏ ਸੀ ਮੰਮੀ ਨੂੰ ਲੈ ਕੇ। ਹਜੇ ਗਰਮ ਹੈ, ਗਰਮ ਬੜੀ ਲੇਟ ਹੁੰਦੀ ਪ੍ਰੈਸ।
ਇਹ ਜਦੋਂ ਮੈਂ ਕਰਦੀ ਉਹ ਤੋਂ ਹੋ ਜਾਂਦੀ।
ਪਾਪਾ ਨੂੰ ਕਹਾਂ ਮੋਟਰ ਚਲਾ ਦੇ, ਉਧਰੋਂ ਸੁਨੇਹਾ ਦੇ। ਤੇ ਲਓ ਜੀ, ਅਵਤਾਰ ਵੀ ਆਫਿਸ ਚਲੇ ਗਏ ਸੀ, ਦਮਨ ਵੀ ਟਿਊਸ਼ਨ ਚਲੀ ਗਈ ਸੀ ਤੇ ਟਾਈਮ ਹੋ ਗਿਆ 4:15 ਵਜੇ ਦਾ, 5:15 ਵਜੇ ਦਾ। ਤੇ ਮੈਂ ਜਾਣਾ ਸੀ ਬਾਜ਼ਾਰ, ਬਾਜ਼ਾਰ ਤਾਂ ਗਈ ਨਹੀਂ ਕਿਉਂਕਿ ਸਕੂਟੀ ਤੇ ਮੈਨੂੰ ਜਾਣਾ ਔਖਾ ਹੋ ਗਿਆ ਕਿ ਮੇਰਾ ਲੱਕ 'ਚ ਨਾ ਬਹੁਤ ਦਰਦ ਹੁੰਦਾ ਪਿਆ ਸੀ। ਤੇ ਜਾਣਾ ਸੀ ਅੱਜ ਪਿੰਡ, ਤੁਹਾਨੂੰ ਪਤਾ ਕਿ ਬ੍ਰਦਰ ਆਇਆ ਹੋਇਆ ਹੈ ਨਾ, ਥੋੜੇ ਦਿਨ ਰਹਿ ਗਏ ਉਹਦੇ ਜਾਣ 'ਚ। ਤੇ ਬਸ ਉਹ ਹੁਣ ਮੈਨੂੰ ਕਹਿੰਦੇ ਕਿ ਅਸੀਂ ਤੈਨੂੰ ਲੈ ਕੇ ਜਾਂਦੇ ਹਾਂ ਤੇ ਭਾਜੀ ਹੋਰੀ ਲੇਟ ਆ ਜਾਣਗੇ ਕਿਉਂਕਿ ਅਵਤਾਰ ਨੇ ਲੇਟ ਆਉਣਾ। ਹੁਣ ਉਹ ਮੈਨੂੰ ਆ ਰਹੇ ਨੇ ਲੈਣ ਵਾਸਤੇ ਤੇ ਦਮਨ ਵਿਚਾਰੀ ਟਿਊਸ਼ਨ ਆ ਤੇ ਉਹਨੂੰ ਮੈਨੂੰ ਟਿਊਸ਼ਨ ਛੱਡਣਾ ਪੈਣਾ। ਮੇਰੇ ਦਿਲ ਨੂੰ ਹੌਲ ਪੈ ਰਿਹਾ ਹਨਾ ਕਿ ਮੈਂ ਇਕੱਲੀ ਚੱਲੀ ਹਾਂ। ਉਹ ਖੈਰ ਸ਼ਾਮ ਨੂੰ ਪਾਪਾ ਨਾਲ ਤਾਂ ਆ ਜਾਊਗੀ, ਪਰ ਫਿਰ ਵੀ ਮੈਨੂੰ ਐਂ ਹੋਈ ਜਾ ਰਿਹਾ ਕਿ ਉਹ ਵਿਚਾਰੀ ਟਿਊਸ਼ਨ ਤੋਂ ਆਏਗੀ ਤਾਂ ਮੈਂ ਘਰੇ ਨਹੀਂ ਹੋਣਾ। ਤੇ ਇੱਧਰ ਆਪਾਂ ਨੇ ਨਾ ਸਾਰਾ ਸਮਾਨ ਜਿਹੜਾ ਲੈ ਕੇ ਜਾਣਾ ਉਹ ਇੱਧਰ ਪੈਕਿੰਗ ਕਰਕੇ ਰੱਖਤਾ ਕਿ ਇਹ ਗੱਡੀ 'ਚ ਆਉਣਗੇ ਸ਼ਾਮ ਨੂੰ ਤੇ ਲੈ ਆਉਣਗੇ। ਮੈਂ ਸਿਰਫ ਇਕੱਲੀ ਜਾਊਂਗੀ ਖਾਲੀ ਹੱਥ, ਕਿਉਂਕਿ ਮੈਂ ਗੱਡੀ ਤੇ ਨਹੀਂ ਜਾ ਰਹੀ, ਰਾਜਾ ਆ ਰਿਹਾ ਮੈਨੂੰ ਬੁਲਟ ਤੇ ਲੈਣ ਵਾਸਤੇ ਤੇ ਮੈਂ ਬੁਲਟ ਤੇ ਜਾਊਂਗੀ। ਬਾਕੀ ਦੇਖਦੇ ਆ, ਪਿੰਡ ਜਾ ਕੇ ਮਿਲਦੇ ਆ ਹੁਣ ਤੁਹਾਨੂੰ। ਹਾਏ ਹਾਏ, ਮੈਂ ਤਿਆਰੀ ਕਰਕੇ ਬੈਠੀ ਆ, ਬਸ 5:15 ਹੋ ਗਏ ਨੇ। ਉਹ ਕਹਿੰਦੇ ਸਬਜ਼ੀ ਸੁਬਜ਼ੀ ਬਣਾਉਣੀ ਹੈ ਸਪੈਸ਼ਲ ਤੇ ਸੋਨੂੰ ਤੂੰ ਆ ਕੇ ਬਣਾ, ਤੇ ਮੈਂ ਸਬਜ਼ੀ ਬਣਾਉਣ ਚੱਲੀ ਆ, ਦੇਖ ਲਓ ਏਡੀ ਦੂਰੋਂ ਹੈ। ਤੇ ਅਮਨ ਹੋਰੀ ਬਾਜ਼ਾਰ ਚਲੇ ਗਏ ਨੇ। ਮੈਂ ਕਿਹਾ ਵਿਚਾਰੇ ਦੇ ਥੋੜੇ ਦਿਨ ਰਹਿ ਗਏ ਨੇ ਹਨਾ, ਉੱਥੇ ਉਹਨੇ ਜਾ ਕੇ ਫੇਰ ਆਪ ਹੀ ਬਣਾਉਣੀ ਹੈ। ਤੇ ਦੋ ਦਿਨ ਇਕੱਠੇ ਹੁੰਦੇ ਆ, ਚਾਰ ਦਿਨ ਗੱਲਾਂ ਬਾਤਾਂ ਮਾਰਦੇ ਆ। ਤੇ ਬਾਕੀ ਜੀ ਚਲੋ ਪਿੰਡ ਜਾ ਕੇ ਮਿਲਦੇ ਆ ਤੁਹਾਨੂੰ, ਠੀਕ ਹੈ, ਬਣੇ ਰਹੋ ਤੁਸੀਂ ਵਲੌਗ 'ਚ। ਤੇ ਓਨਾ ਚਿਰ ਕਰੋ ਲਾਈਕ, ਅਵਤਾਰ ਹੋਰੀ ਆਉਣਗੇ ਸ਼ਾਮੀ, ਫਿਰ ਮਿਲਦੇ ਆ ਆਪਾਂ। ਤੇ ਲਓ ਜੀ, ਘਰੋਂ ਚੱਲ ਪਏ ਆਪਾਂ ਤੇ ਆਪਾਂ ਚੱਲੇ ਆ ਪਿੰਡ ਸਪੈਸ਼ਲ ਸਬਜ਼ੀ ਬਣਾਉਣ ਵਾਸਤੇ ਏਡੀ ਦੂਰੋਂ ਸੰਗਰੂਰ ਤੋਂ। ਤੇ ਅੱਜ ਆਪਣੇ ਜਿਹੜਾ ਆਪਣਾ ਕੀ ਇਹਨੂੰ ਕਹਿੰਦੇ ਹੁੰਦੇ, ਹੈਲੀਕਾਪਟਰ? ਹਾਂ, ਅੱਜ ਹੈਲੀਕਾਪਟਰ ਤੇ ਕੁਲਵਿੰਦਰ ਨਾਲ ਸੀਟ ਤੇ ਅੱਗੇ ਮੈਂ ਬੈਠੀ ਹਾਂ। ਅੱਜ ਜਿਹੜੇ ਆਪਣੇ ਯਾਤਰੀ ਸੀ ਅਮਨਦੀਪ ਕੌਰ, ਉਹ ਅੱਜ ਨਹੀਂ ਹੈਗੇ ਕਿਉਂਕਿ ਉਹਨਾਂ ਨੂੰ ਅੱਜ ਛੱਡਿਆ ਹੋਇਆ ਬਾਜ਼ਾਰ ਕਿ ਤੁਸੀਂ ਕਰੋ ਬਾਜ਼ਾਰ ਦੇ ਕੰਮ। ਤੇ ਕੁਲਵਿੰਦਰ ਮੈਨੂੰ ਲੈਣ ਆਇਆ ਸਪੈਸ਼ਲ ਵਿਚਾਰਾ ਸੰਗਰੂਰ ਤੋਂ। ਅੱਗੋਂ ਜਿਹੜੀ ਮੇਰੀ ਫਲਾਈਟ ਆ ਚੇਂਜ ਹੋ ਜਾਣੀ ਸੁਨਾਮ ਤੋਂ, ਉੱਥੋਂ ਫਲਾਈਟ ਮੇਰੀ ਫਿਰ ਮੈਨੂੰ ਲੱਗਦਾ ਜੈਟ ਫਾਈਟਰ ਤੇ ਜਾਣਾ।
ਜੈਟ ਫਾਈਟਰ ਤੇ ਜਾਣਾ।
ਬਸ ਇਹ ਸੁਨਾਮ ਤੱਕ ਮੇਰੀ ਫਲਾਈਟ ਆ, ਕਿਉਂਕਿ ਸੁਨਾਮ ਫਿਰ ਕੁਲਵਿੰਦਰ ਨੇ ਰੁਕ ਜਾਣਾ ਕੰਮ ਕਰਨੇ, ਮੈਂ ਸਿੱਧਾ ਘਰੇ ਪਹੁੰਚਣਾ, ਮੈਨੂੰ ਲੈਣ ਆਊਗਾ।
ਰਾਜਾ, ਤੁਸੀਂ ਬਣੇ ਰਹੋ ਵਲੌਗ 'ਚ। ਦੇਖੀ ਵਿਚਾਲੇ ਖੜੇ ਨੇ, ਦੱਸ ਕਿ ਬੰਦੇ ਨੇ ਮੋੜ ਨਹੀਂ ਕੱਟਣਾ ਹੈ? ਤੁਹਾਨੂੰ ਨਹੀਂ ਪਤਾ ਹਵਾਈ ਜਹਾਜ਼ ਆ ਰਿਹਾ ਸਾਡਾ।
ਨਹੀਂ, ਬਸ ਆਪਣੇ ਇੱਧਰ ਲੋਕ ਹੈਗੇ ਆ।
ਹਾਂ, ਤੇ ਚਲੋ ਜੀ, ਮੈਂ ਘਰੇ ਜਾ ਕੇ ਬਣਾਣੀ ਸਬਜੀ ਸੁਬਜੀ ਤੇ ਤੁਸੀਂ ਬਣੇ ਰਹੋ ਵਲੌਗ 'ਚ। ਬਸ ਘਰੇ ਜਾ ਕੇ ਆਪਾਂ ਮਿਲਦੇ ਆ ਤੁਹਾਨੂੰ। ਉਹ ਅਬਦੁਲ ਕੋਲੇ ਕਿ ਉੱਧਰ ਅਮਨ ਕਿਹੜੇ ਟੇਲਰ ਕੋਲੇ?
ਹੂੰ। ਅਮਨ ਦਾ ਦੀਪਕ ਹੋਣਾ।
ਅੱਛਾ, ਮੈਂ ਫੋਨ ਕਰਾਂ ਸੱਚ, ਮੈਂ ਵੀ ਕੰਮ ਲੈਣਾ। ਲੋ ਜੀ, ਆਪਾਂ ਸੁਨਾਮ ਪਹੁੰਚ ਗਏ ਸੀ ਤੇ ਰਾਜੇ ਨੇ ਮੈਨੂੰ ਲੈਣ ਆਉਣਾ ਸੀ, ਤੁਹਾਨੂੰ ਦੱਸਿਆ ਸੀ ਹਨਾ। ਵਿਚਾਰੇ ਨੇ ਮੋਟਰਸਾਈਕਲ ਤੇ ਲੈਣ ਆਉਣਾ ਸੀ ਤੇ ਉਹ ਗੱਡੀ ਤੇ ਆ ਗਿਆ ਲੈਣ, ਤੇ ਗੱਡੀ ਉਹ ਉਧਰਲੀ ਚਲਾਉਂਦਾ ਵਿਚਾਰਾ ਬਿਨਾਂ ਗੇਰਾਂ ਗੁਰਾਂ ਤੋਂ ਹਨਾ।
ਹਾਂ,
ਤੇ
ਬਿਨਾਂ ਗੇਅਰ ਤੋਂ ਤਾਂ ਵੀ ਉਹ ਸਟੀਅਰਿੰਗ ਦਾ ਵੀ ਫਰਕ ਹੈ ਨਾ।
ਹਾਂ, ਪੁੱਠੇ ਪਾਸੇ ਆ ਤੇ ਉਹ ਹੁਣ ਡਰਦਾ ਨਾ, ਇੱਧਰ ਮੇਨ ਰੋਡ ਤੇ ਹੀ ਖੜ ਗਿਆ, ਕਹਿੰਦਾ ਇੱਥੇ ਆ ਜਾਓ। ਹੁਣ ਅਸੀਂ ਉੱਥੇ ਚੱਲੇ ਆ।
ਕਹਿੰਦਾ ਸਿੱਧਾ ਸਿੱਧਾ ਲੈ ਕੇ ਜਾਓ, ਮੈਂ ਬਾਜ਼ਾਰ 'ਚ ਨਹੀਂ ਵਾੜਦੀ, ਕਹਿੰਦਾ ਲੋਕ ਤਾਂ ਤੁਹਾਡੇ ਉੱਤੇ ਚੜ੍ਹਦੇ ਜਾਂਦੇ ਨੇ ਇੱਥੋਂ ਤੇ ਕਹਿੰਦਾ। ਉਹ ਖੜਾ ਵੀ ਲੱਗਦਾ ਸਾਹਮਣੇ, ਉਹ ਵੇਖੋ।
ਹੁਣ ਵਿਚਾਰਾ ਕਿੱਥੇ ਖੜਾ? ਤਾਂ ਹੀ ਕਹਿ ਰਿਹਾ ਸਬਜ਼ੀ ਮੰਡੀ ਖੜਾ। ਵਾਕਈ ਰਸ਼ ਬੜਾ, ਕਿਵੇਂ ਲਿਆਉਂਦਾ ਅੜਿਆ।
ਹੋਰ ਉਹੀ ਤਾਂ ਗੱਲ ਹੈ।
ਆਪਾਂ ਤਾਂ ਕਹਿਤਾ ਸੀ ਉਹ ਉਧਰ, ਉਹ ਕਹਿੰਦਾ ਜਦੋਂ ਓਵਰਟੇਕ ਕਰਦਾ ਕਿ ਭਾਜੀ ਓਵਰਟੇਕ ਕਾਹਤੋਂ ਕਰਦੇ ਹੋ ਕਹਿੰਦਾ।
ਲੈ, ਉਹਨੂੰ ਵੀ ਸਿੱਧਾ ਚਲਾਈ ਚਲੋ, ਬਸ ਓਵਰਟੇਕ ਨਾ ਕਰੋ।
ਹਾਂ, ਇੰਨਾ ਟ੍ਰੈਫਿਕ ਹੈ ਦੱਸ। ਬਾਪੂ ਕਹਿੰਦਾ ਮੈਨੂੰ ਲੰਘ ਲੈਣ ਦੋ। ਉਹ ਖਲੋਤਾ, ਉਹ ਖਲੋਤਾ।
ਬਾਪੂ ਨੇ ਫੇਟਾ ਬਣਾ ਰੱਖਣਾ। ਹਾਂ, ਖਲੋਤਾ ਰਾਜਾ ਬੇਟਾ।
ਪਹਿਲਾਂ ਮੈਂ ਲਸਣ ਹੀ ਨਾ ਲੈ ਲਾਂ ਕਿਲੋ।
ਤੈਨੂੰ ਦੇਖ।
ਲਓ ਜੀ, ਰਾਜਾ ਪਹੁੰਚ ਗਿਆ ਹੁਣ। ਗੱਡੀ ਕੁਲਵਿੰਦਰ ਤੂੰ ਮੋੜ ਦੇ, ਸਿੱਧੇ ਰਸਤੇ ਪਾ ਦੇ। ਇਹ ਵਿਚਾਰਾ ਡਰਦਾ ਡਰਦਾ ਚਲਾਉਂਦਾ।
ਜਾਣ ਦੇ, ਜਾਣ ਦੇ।
ਚੱਲ ਚਲੋ ਬਾਏ। ਬੋਲ। ਹਾਂ,
ਮੈਂ ਕਿਹਾ ਵਲੋਗ ਹੋਰ ਨਾ ਬਣ ਜੇ।
ਨਹੀਂ ਵਲੌਗ ਬਣਦਾ। ਠੀਕ ਹੈ, ਆ ਪਿੱਛੇ ਰੱਖ।
ਬਹੁਤ ਬਹੁਤ ਬਹੁਤ।
ਤੇ ਲਓ ਜੀ, ਰਾਜਾ ਪਹੁੰਚ ਗਿਆ। ਪਿੱਛੇ ਦੇਖੀ ਮਰੂਤੀ ਨਾ ਠੋਕਦੀ ਕਿਤੇ।
ਮੈਂ ਵੇਖ ਲਈ ਮਰੂਤੀ ਆਪਣੀ।
ਲਓ ਮਰੂਤੀ ਆਪਣੀ। ਇਹ ਵਿਚਾਰੇ ਨੂੰ ਗੱਡੀ ਚਲਾਉਣ ਦਾ ਇਧਰੋਂ ਔਖਾ ਲੱਗਦਾ ਥੋੜਾ ਜਿਹਾ, ਉਧਰ ਪੁੱਠੇ ਪਾਸੇ ਸਟੀਅਰਿੰਗ ਆ, ਨਾਲੇ ਗੇਅਰ ਗੂਰ ਨਹੀਂ ਹੁੰਦੇ। ਤੇ ਫਿਰ ਰਾਜਾ ਕਹਿੰਦਾ ਮੈਂ ਮੇਨ ਰੋਡ ਹੀ ਆਇਆ, ਮੇਨ ਰੋਡ ਹੀ ਪਹੁੰਚ ਜਾਓ ਤੁਸੀਂ। ਤੇ ਆਪਾਂ ਪਹੁੰਚ ਗਿਆ ਤੇ ਹੁਣ ਪਹੁੰਚਦੇ ਆ ਪਿੰਡ, ਫਿਰ ਮਿਲਦੇ ਆ ਤੁਹਾਨੂੰ। ਰਾਈਟ, ਟ੍ਰੈਫਿਕ ਹੈ ਵੀ ਬੜਾ ਰੋਡ ਤੇ, ਜਿੱਥੋਂ ਕੁਲਵਿੰਦਰ ਤੈਨੂੰ ਕਹਿ ਰਿਹਾ ਸੀ।
ਓਏ ਕੱਲ।
ਆਏ ਵੇਖਿਆ, ਤੈਨੂੰ ਕਹਿਆ ਉਹੀ ਆਊਗਾ ਗੇਟ ਖੋਲਣ। ਆਏ ਕੀ ਕਹਿੰਦਾ?
ਮਾਮਾ।
ਉਹ ਖੁਸ਼ ਹੋ ਗਿਆ, ਕਹਿੰਦਾ ਮਾਮੂ ਗੱਡੀ ਚਲਾ ਰਿਹਾ।
ਪਰੇ ਆ।
ਪਿੱਛੇ ਹੋ ਜਾ। ਤਾੜੀਆਂ ਕਾਹਤੋਂ ਮਾਰਦੇ ਹੋ?
ਗੱਡੀ ਚਲਾ ਲਈ, ਗੱਡੀ ਚਲਾ ਲਈ।
ਗੱਡੀ ਚਲਾ ਲਈ। ਓ ਮੇਰਾ ਛੋੜਾ ਪੁੱਤ ਨੀ ਮੈਂ ਖਿੱਚ ਕੇ ਜਾਣੀ।
ਫਤਿਹ ਹੋਰਾਂ ਨੇ ਗੋਡੀ ਵੀ ਦੇ ਕੇ ਦਿੱਤੀ।
ਮੇਰਾ ਸੋਹਣਾ ਪੁੱਤ ਗੋਡੀ ਗਡਈਆ ਕਰਨ ਲੱਗਾ ਪਿਆ ਹੈ। ਇਹ ਐ ਕਰਨਾ ਚਾਹੀਦਾ।
ਐ ਕਰ ਲੈ।
ਮੇਰਾ ਪੁੱਤ ਕੰਮ ਲੱਗਾ।
ਰੇਤੇ ਵਾਲੀ ਕੱਸੀ ਲੈ ਲਈ ਸੀ।
ਫਿਰ ਕੀ ਹੋ ਗਿਆ? ਲਓ ਜੀ, ਘਰੇ ਪਹੁੰਚ ਗਿਆ ਤੇ ਹੁਣ ਬਣਾਣੇ ਦੱਸ ਇਹ ਥੋੜੀ ਨਾ ਗੋਡੀ ਹੋ ਰਹੀ।
ਆ ਥੋੜੀ ਦੇ ਕਿੱਥੇ ਰੱਖ ਕੇ ਗਿਆ ਈ ਗੋਡੀ ਕਰਕੇ। ਹੋਰ ਇਹਦੇ ਨਹੀਂ ਹੁੰਦੀ ਪਈ ਇਹਦੇ।
ਮੰਮੀ ਸੁੱਤੀ ਪਈ ਹੈ।
ਮੰਮੀ ਪਹਿਲਾਂ ਬਾਹਰ ਬੈਠੀ, ਹੁਣ ਅੰਦਰ ਆ ਗਈ।
ਮੰਮੀ ਰੈਸਟ। ਓਹੋ, ਸਟੈਂਡ ਹੀ ਮੰਮੀ ਦਾ ਬੜਾ ਸਟਾਈਲੂ ਹੈ।
ਪਾਣੀ ਪੂਣੀ ਦੇ ਯਾਰ, ਕੋਈ ਠੰਡਾ ਠੰਡਾ ਨਹੀਂ ਹੁੰਦਾ
ਹੈਂ? ਪਰਨੀਤ, ਇਹਨੂੰ ਫਤਿਹ ਨੂੰ ਤੇ ਐ ਖੁਸ਼ੀ ਚੜੀ ਕਿ ਜਿਵੇਂ ਪਤਾ ਨਹੀਂ ਕੀ ਬਣਦਾ ਫਤਿਹ।
ਇਹਦਾ ਪੋਲਾ ਪੋਲਾ ਹੁੰਦਾ, ਮੈਂ ਤਾਂ ਇੱਦਾਂ ਦੇਖਦਾ।
ਕੱਚਾ ਹੀ ਖਵਾਉਣਾ ਹੀ ਫਿਰ ਤੈਨੂੰ।
ਆਏ ਹਾਏ।
ਖਵਾਓ, ਖਵਾ ਕੇ ਦਿਖਾਓ ਤੁਸੀਂ।
ਨਹੀਂ, ਤੁਸੀਂ ਸੈਲਫ ਤੇ ਚੜ ਕੇ ਕਿਉਂ ਬੈਠੇ ਹੋ?
ਚੁੱਕਿਆ ਨੀ ਫੋਨ?
ਮੈਂ ਦੇਖਣਾ ਹੈ।
ਚੁੱਕਣ ਨਹੀਂ ਦਿਆ ਹੁਣ।
ਹੈ?
ਉਸ
ਮੈਂ ਦੇਖਣਾ ਹੈ।
ਸਬਜ਼ੀ ਬਣਦੀ ਦੇਖਣੀ ਤੁਸੀਂ ਕਿ ਕਿਵੇਂ?
ਸਕੈਨਰ ਤੇ ਪੇਮੈਂਟ ਨਹੀਂ ਹੋ ਰਹੀ।
ਨਹੀਂ, ਆਹ।
ਅੱਛਾ, ਕਿਵੇਂ ਬਣਦਾ ਹੈ? ਠੀਕ ਹੈ।
ਮੈਂ ਵੀ ਵੱਡਾ ਹੋ ਕੇ ਬਣਾਉਂ।
ਵੱਡਾ ਹੋ ਗਿਆ।
ਆਹੋ, ਠੀਕ ਹੈ।
ਹੋਰ ਤੇ ਕੋਈ ਕੰਮ ਹੈ ਨਹੀਂ, ਆਹੀ ਰਹਿ ਗਿਆ ਸੀ।
ਹਾਂ, ਹੁਣ ਮੈਂ ਸਿੱਖ ਗਿਆ ਵੱਡਾ ਹੋ ਕੇ ਕਿੱਦਾਂ ਕਿੱਦਾਂ।
ਐ ਕਰ ਫਤਿਹ, ਆਟਾ ਗੁੰਨ ਦੇ ਫਟਾਫਟ।
ਮੈਨੂੰ ਪਹਿਲਾਂ ਤਾਂ ਨਹੀਂ ਸੀ ਪਤਾ।
ਲਓ ਜੀ, ਆਪਣੀ ਦੂਜੀ ਪਾਰਟੀ ਵੀ ਆ ਗਈ। ਪਿੰਡ ਵਾਲੇ, ਉਹ ਪਿੰਡ ਵਾਲੇ ਕਹਿੰਦੀ ਅਵਤਾਰ ਹੋਰੀ ਆ। ਚੱਕੋ ਮੰਜਾ ਯਾਰ, ਟਾਈਮ ਤੇ ਮੰਜਾ ਚੱਕਣ ਡੇ ਤੁਸੀਂ। ਅਵਤਾਰ ਤੇ ਦਮੂ ਵੀ ਆ ਗਏ। ਲਓ ਜੀ, ਸਾਡੀ ਪਾਰਟੀ ਪਹੁੰਚ ਚੁੱਕੀ ਆ।
ਹਾਂਜੀ।
ਇਹ ਹੁਣ ਕਿੱਥੇ ਲਾਊਗਾ?
ਇਹ ਕਹਿੰਦਾ ਮੈਂ ਲਾਉਂਗਾ, ਤੁਹਾਨੂੰ ਲਾਉਣੀ ਨਹੀਂ ਕਹਿੰਦਾ ਜੀ।
ਅੱਛਾ, ਵੇਖਿਓ, ਵਾਕਈ ਸਹੀ ਗੱਲ ਆ।
ਮਾਮੂ, ਮਾਮੂ ਜੀ।
ਦੇਖੀ ਰਾਜ।
ਜਾਣ ਦੇ ਥੋੜੀ, ਜਾਣ ਦੇ। ਬਸ ਠੀਕ ਆ, ਚਲੋ ਹੁਣ।
ਸ਼ੈਫ ਬੈਠਾ ਵਿਚਾਰੇ ਨੂੰ ਕੱਪੜੇ ਲਾਉਣ ਦੀ ਹਿੰਮਤ ਨਹੀਂ ਹੋਈ ਹੈਗੀ।
ਰੋਟੀ ਪਾਣੀ ਖਾ ਕੇ ਤੇ ਅਸੀਂ ਬਹਿ ਗਏ ਸੀ ਇੱਥੇ ਹੀ, ਤੇ ਇੱਧਰ ਬੰਦੇ ਕੁਝ ਬਿਜ਼ੀ ਵਿਚਾਰੇ ਲੈਪਟਾਪ ਤੇ, ਕੁਝ ਇੱਧਰ ਲੱਗੇ ਹੋਏ ਨੇ।
ਨਹੀਂ, ਉਹ ਮਾਈਂਡ ਰਿਫਰੈਸ਼ ਕਰਨ ਦੇ ਨੇ ਹੁਣ ਆਪਣਾ।
ਰਿਫਰੈਸ਼ ਕਰਨ ਦੇ। ਤੇ ਆਪਣੀ ਲਓ ਅਮਰੂਤੀ ਵਾਲੀ ਪਾਰਟੀ ਦਿਖਾਇਓ ਬਾਹਰ।
ਜਿੱਦਾਂ ਮੈਂ ਇਹ ਜਿੱਦਾਂ ਉਹਨਾਂ ਨੇ ਮੇਰੇ ਵਲੌਗ 'ਚ ਵੇਖਿਆ ਹੋਣਾ ਨਾ, ਭਾਂਡੇ ਧੋਣ ਲੱਗੀ ਨੇ ਡਰਿੰਕ ਪੀਤੀ ਸੀ ਤੇ ਪਹਿਲਾਂ ਮਾਈਂਡ ਫਰੈਸ਼ ਕੀਤਾ, ਫੇਰ ਮੈਂ ਭਾਂਡੇ ਮਾਂਜੇ।
ਕਿੱਡਾ ਅੱਖਰ। ਹਾਂ, ਲਓ ਜੀ, ਅੱਜ ਨਾ ਓਲ ਬੋਤਲ ਵੀ ਆ ਗਈ ਅਗਨ।
ਓਯੋ, ਇਹ ਕਿਹੜੀ ਖੁਸ਼ੀ 'ਚ?
ਪਾਕਿਸਤਾਨ ਵਾਲੇ ਭੈਣ ਭਰਾ ਬੋਤਲ ਕਹਿੰਦੇ ਮੰਗਵਾਈ ਸੀ ਰਾਜੇ ਨੇ।
ਅੱਛਾ, ਅੱਜ ਖਰੇ ਉਤਰੇ ਅੱਧੇ ਘੰਟੇ ਗਿਆ ਸੀ, ਅੱਧੇ ਘੰਟੇ ਚ ਆ ਗਏ। ਛੱਡ ਕੇ ਆ ਗਿਆ ਸਾਰਾ ਕੁਝ ਵੀ ਤੁਸੀਂ ਰੋਟੀ ਖਾਣੀ ਹੈ। ਉਹਨਾਂ ਨੇ ਖਾ ਲਈ ਫਿਰ।
ਅਸੀਂ ਤਾਂ ਖਾ ਲਈ ਰੋਟੀ, ਅਸੀਂ ਤੁਹਾਨੂੰ
ਉਹ ਬੰਦਾ ਨਾ ਛੇਤੀ ਕਰ, ਕਹਿੰਦਾ ਭਾਵੇਂ ਸਵੇਰੇ ਲੈ ਜਾਵਾਂਗੇ, ਹੁਣ ਛੱਡ ਪਰਾਂ, ਕਹਿੰਦਾ ਤੂੰ ਚੱਲ, ਕਹਿੰਦਾ ਰੋਟੀ ਖਾਣੀ ਕੋਲਡ ਡਰਿੰਕ ਦੀ।
ਪਤਾ ਕੀ ਫਿਰ ਵਿਚਾਰੇ ਹੋਰ ਕੋਲਡ ਡਰਿੰਕ ਰਾਜਾ ਮੰਗਣ ਡਿਆ।
ਹੋਰ ਤੂੰ ਖਾਈ ਫਿਰ। ਕਹਿੰਦੇ ਜੀ ਕਰਨ ਦਿਆ ਸੀ ਪੀਣ ਨੂੰ।
ਅਵਤਾਰ, ਹੁਣ ਕੁਛ ਨਹੀਂ ਪਤਾ ਲੱਗਣ ਡਿਆ ਕੌਣ ਅਵਤਾਰ।
ਭਾਜੀ, ਕੀ ਹੋਇਆ ਤੁਹਾਨੂੰ? ਹੱਦ ਹੋ ਗਈ।
ਆ।
ਲੈ ਚੜ੍ਹਦੇ ਚੜ੍ਹਦੇ ਨਮੂਨਾ ਬਣਾ ਫੋਨ ਤੇ ਕਰਨਾ।
ਓ ਵਾਓ।
ਬਸ ਅਵਤਾਰ, ਢਿੱਡ ਖਰਾਬ ਤੁਹਾਡਾ।
ਨਾ ਅਜੇ ਹੁਣ ਭਾਜੀ ਕਹਿੰਦੇ ਨੇਸਤੀ ਚ ਚੜਦੀ ਹੈ ਨਾ, ਹੁਣ ਵੇਖ ਲੈ।
ਹਾਂ, ਛੱਡ ਦੋ ਇਹਨੂੰ।
ਪੈਗ ਲਾਓ।